ਕੀ ਹਾਲ ਆ ਪਾਲੀ ਬਾਈ?
ਵਧੀਆ ਵੀਰੇ, ਵਧੀਆ।
ਇੱਕ ਕੰਮ ਅੜ ਗਿਆ ਬਾਈ ਯਾਰ।
ਕੀ ਕੰਮ ਹੈ? ਬੋਲ, ਜਾਨ ਵੀ ਹਾਜ਼ਰ ਹੈ।
5000 ਰੁਪਇਆ ਯਾਰ ਗੂਗਲ ਪੇ ਕਰ ਦੇ ਬਾਈ।
5000 ਰੁਪਿਆ?
ਹਾਂ ਹਾਂ।
ਉਹ ਗੂਗਲ ਪੇ ਯਾਰ ਮੇਰਾ ਚੱਲਦਾ ਨਹੀਂ ਹੈਗਾ ਯਾਰ ਸਾਡੇ ਵਾਲਿਆ।
ਅਬੇ ਸਾਲੇ।
ਅੱਛਾ।
ਹੋਰ ਨਹੀਂ ਤਾਂ ਦੇਣ ਦਾ ਕਿੱਡੀ ਗੱਲ ਸੀਗੀ ਯਾਰ। ਕੈਸ਼ ਤਾਂ ਪਿਆ ਹੈਗਾ।
ਕੈਸ਼ ਪਿਆ ਗਾ?
ਹਾਂ, ਕੈਸ਼ ਵਾਧੂ, ਕੈਸ਼ ਵਾਧੂ ਪਿਆ ਯਾਰ।
ਚਲ ਐਂ ਕਰ ਫਿਰ, ਮੈਂ ਆਉਣਾ ਤੇਰੇ ਲਵੇ ਕੈਸ਼ ਲੈਣ।
ਓਏ, ਉਹ ਹਜੇ ਨਾ ਆਈਂ।
ਕਿਉਂ?
ਅਸੀਂ ਤਾਂ ਸੁਨਾਮ ਤੋਂ ਕੁੱਲੂ ਮਨਾਲੀ ਟੂਰ ਤੇ ਗਏ ਹੋਏ ਆਂਗੇ ਬੱਸ ਭਰ ਕੇ।
ਅੱਛਾ।
ਹੋਰ ਹਜੇ ਨਾ ਆਈਂ।
ਕਦੋਂ ਮੁੜੋਗੇ?
ਉਹ ਯਾਰ ਸਾਨੂੰ ਇੱਥੇ ਲੱਗ ਜਾਣਗੇ, ਗੱਲ ਪਤਾ ਕੀ ਹੈਗੀ, ਮਾਸਟਰਾਂ ਦਾ ਟੂਰ ਹੈਗਾ, ਤੈਨੂੰ ਪਤਾ ਹੁੰਦਾ ਵੀ ਟਾਈਮ ਤਾਂ ਲੱਗੂ ਬਾਈ, 10 ਦਿਨ ਲੱਗਣਗੇ ਯਾਰ ਘੱਟੋ ਘੱਟ।
ਅੱਛਾ।
ਹਾਂ, 10 ਦਿਨ ਪੱਕੇ ਨੇ ਬਾਈ ਯਾਰ।
ਚੱਲ ਠੀਕ ਆ ਯਾਰ, ਫਿਰ ਮੈਂ ਫਿਰ ਹੋਰ ਹੱਲ ਕਰ ਲੈਣਾ ਫਿਰ ਕੋਈ।
ਹਾਂ, ਹੋਰ ਕਰ ਲੈ ਯਾਰ, ਜੇ ਮੈਂ ਇੱਥੇ ਹੁੰਦਾ ਪਿੰਡ ਫਿਰ ਤਾਂ ਤੈਨੂੰ ਭੈਣ ਪੈਸਿਆਂ 'ਚ ਤੋਲ ਦਿੰਦਾ ਯਾਰ, ਕਿੱਡੀ ਗੱਲ ਸੀਗੀ।
ਬਸ ਠੀਕ ਆ ਬਾਈ।
ਹਾਂ।
ਬਹੁਤ ਧੰਨਵਾਦ।
ਹਾਂ, ਚੰਗਾ ਬਾਈ। ਠੀਕ।